ਇੰਨੇ ਜਿਆਦਾ ਲੋਕ ਅੱਜ ਲੀਡਰ ਨੂੰ ਸੁਣਨਾ ਆਉਂਦਾ ਕੋਈ ਉਹ ਸੁਖਵੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ ਤੁਸੀਂ ਰਾਤ ਨੂੰ ਖੜੇ ਹੋ ਮੇਰੇ ਬਾਅਦ ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਛਤਰੀ ਲਾ ਲਈ ਉਹਨੇ ਉਹਦੀ ਜੁੱਤੇ ਜੀਪ ਜੀ ਤੇ ਉਹ ਟੈਂਪਰੇਚਰ ਪੁੱਛ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ ਇਟਸ 40 ਡਿਗਰੀ ਸੈਲਸੀਅਸ ਓ ਮਾਈ ਗੋਡ ਇਟਸ ਟੂ ਹੌਟ ਜੇ ਤੀ ਹੋ ਗਿਆ ਦੱਸਿਓ ਪੰਜਾਬ ਬਚਾਵਾਂਗੇ ਕੰਟ ਤੱਕ ਫਿਰ ਕੰਟਾਕ ਪੰਜਾਬ ਬਚਾਉਣ ਜਾਂਦੇ ਆ ਇਹ ਉਹ ਵੀਰੋ ਆਪਣੇ ਨਾਲ ਆਪਣੇ ਰੀਸ ਕਰ ਲੈਣਗੇ ਆਪਾਂ ਖੇਤਾਂ ਦੇ ਪੁੱਤ ਆਪਾਂ ਮੋੜ ਆਏ ਟੋਇਆਂ ਚ ਨਿੱਕੇ ਹੋਏ ਆਪਾਂ ਸਰਕਾਰੀ ਸਕੂਲਾਂ ਸਰਕਾਰੀ ਕਾਲਜਾਂ ਚ ਪੜੇ ਹੋਏ ਆਪਾਂ ਨੂੰ ਪੜੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ ਸੋ ਵੀਰੋ ਇਹ ਕਿੱਥੇ ਰੀਸ ਕਰ ਲੈਣਗੇ ਆਪਣੀ ਸੋ ਮੈਂ ਇਹੀ ਗੱਲ ਕਹਿਣ ਆਇਆ ਹਾਂ ਹਾਂਜੀ ਤਾਂ ਇਹੋ ਬਾਦਮੀਆ ਜੀ ਦੇਖੋ ਕਿੱਤੀ ਵੱਡੀ ਗੱਲ ਕਹੀ ਹੈ ਕਿ ਜੇ ਭਾਈਚਾਰੇ ਨਾਲ ਚੱਲਦੇ ਤਾਂ ਹੀਓ ਬੰਦਮੇ ਆਈਆਂ ਨੇ ਸੋ ਲੋਕ ਸਭ ਦੇਖਦੇ ਰਹਿੰਦੇ ਨੇ ਲੋਕਾਂ ਨੂੰ ਸਭ ਪਤਾ ਹੁੰਦਾ ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਕਦੇ ਮਰ ਜਾ ਚਿੜੀਏ ਕਦੇ ਜਉਂ ਜਾ ਚਿੜੀਏ ਕਦੇ ਇੱਧਰ ਕਦੇ ਇੱਧਰ ਆਏ ਨਹੀਂ ਹੁੰਦਾ ਵੀਰੋ ਨੌਜਵਾਨ ਮੁੰਡਾ ਹੈ ਆਈਐਸ ਦੀ ਤਿਆਰੀ ਕਰਦਾ ਸੀ ਅਚਾਨਕ ਆਵਾ ਨਹੀਂ ਪਾਰਟੀ ਬਣ ਗਈ ਬਰਨਾਲੇ ਤੋਂ ਟਿਕਟ ਮਿਲ ਗਈ ਬਰਨਾਲੇ ਤੋਂ ਹਰਾਇਆ ਫਿਰ ਤਾਂ ਕੇਵਲ ਟਿਲੋਂ ਫਿਰ 19 ਦੇ ਵਿੱਚ ਫੇਰ ਕਿਵੇਂ ਢਲ ਹੋ ਰਾਇਆ ਜਦੋਂ ਮੈਂ ਐਮਪੀ ਖੜਾ ਸੀ ਫਿਰ 22 ਦੇ ਵਿੱਚ ਫੇਰ ਕਿਵੇਂ ਢਲ ਹੋ ਰਾਇਆ ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ ਚ ਪਤਾ ਨਹੀਂ ਲੱਗਦਾ ਲਾ ਪਤਾ ਹੁਣਲੀ ਹੁਣਲੀ ਹੁਣ ਕੋਈ ਕਿੱਧਰ ਫਿਰਦਾ ਕੋਈ ਕਿੱਧਰ ਫਿਰਦਾ ਸੋ ਮੈਂ ਤਾਂ ਇਹੀ ਕਹੂੰਗਾ ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦौरी ਦਾ ਸ਼ੇਰ ਹੈ ਬਹੁਤ ਕਮਾਲ ਦਾ ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਨਾ ਵੋਟਾਂ ਵੇਲੇ ਉਹਦੇ ਨੂੰ ਦੋ ਲਾਈਨਾਂ ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ ਕਹਿੰਦਾ ਸਰਹੱਦ ਪਰ ਤਣਾਅ ਹੈ ਕਿਆ ਸਰਹੱਦ ਪਰ ਤਣਾਅ ਹੈ ਕਿਆ ਪਤਾ ਕਰੋ ਕਹੀਂ ਤੇ ਚਨਾਅ ਹੈ ਕਿਆ ਇਹ ਨਫਰਤ ਦੇ ਰਾਜਨੀਤਿਕ ਕਰਦੇ ਆ ਵੀਰੋ ਹਕੂਮਤ ਉਹ ਕਰਤੇ ਹੈ ਜਿਲ ਕ ਦਿਲੋਂ ਪਰ ਰਾਜ ਹੋਤਾ ਹੈ यू कहने को तो मुर्गे के सर पे भी ताज होता है ये केजरीवाल ਨੂੰ ਅੰਦਰ ਕਰਕੇ ਸਮਝਦੇ ਅਸੀਂ ਪਾਰਟੀ ਖਤਮ ਕਰ ਦਾਂਗੇ केजरीवाल ਇੱਕ ਸੋਚ ਦਾ ਨਾਮ ਹੈ केजरीवाल ਇੱਕ ਵਿਅਕਤੀ ਨਹੀਂ ਇੱਕ ਸੋਚ ਹੈ ਕਿੰਨੇ ਲੱਖਾਂ ਕਰੋੜਾ केजरीवाल ਪੈਦਾ ਹੋਗੇ ਕਿਉਂਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਆ ਚੰਮ ਦੀ ਰਾਜਨੀਤੀ ਨਹੀਂ ਕਰਦੇ ਨਾ ਵਾਂਗੂ ਅਸੀਂ ਹਮ ਕਾਮ ਕੀ ਰਾਜਨੀਤੀ ਕਰਦੇ ਆ ਨਾਮ ਕੀ ਰਾਜਨੀਤੀ ਨਹੀਂ ਕਰਦੇ हम वो पत्ते नहीं हम हम वो पत्ते नहीं जो शाख से टूट कर गिर जाएंगे हम वो पत्ते नहीं जो शाख से टूट कर गिर जाएंगे आंधियों को कह दो अपनी औकात में रहे सो वीरों असी आम कर देती हैं बुता ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਕਰਾਂ ਦਿਤੀਆਂ ਬੁੱਤ ਕਿਉਂ ਬਣ ਗਏ ਮੁੱਖ ਮੰਤਰੀ ਮੰਤਰੀ ਕਿਉਂ ਬਣ ਗਿਆ ਐਮ ਐਲ ਏ ਆਮ ਕਰਾਂ ਦਿਤੀਆਂ ਬੁੱਤ ਆਹੀ ਦੁੱਖ ਹੈ ਇਹਨਾਂ ਨੂੰ ਸੁਖਵੀਰੋ ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ ਹੈ ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ ਹੈ ਫਿਰ ਜਲੰਧਰ ਪਠਾਨਕੋਟ ਦਿਨਾਂ ਨਗਰ ਜਿੱਥੇ ਕਹਿਣਗੇ ਮੈਂ ਜਾਵਾਂ ਇਹ ਆਪਣੀ ਮਿਹਨਤ ਤੇ ਰੀਸ ਨਹੀਂ ਕਰ ਸਕਦੇ ਇਹ ਹਜੇ ਵੇਲੇ ਸੁਖਵੀਰ ਬਾਦਲ ਨਹੀਂ ਨਿਕਸਦਾ ਬਾਹਰ ਕੈਪਟਨ ਦਾ ਤਾਂ ਚਲੋ ਛੱਡੋ ਪਰੇ ਉਹ ਤਾਂ ਚਲੋ ਬੇਚਾਰਾ ਨੇ ਨੇ ਪਰ ਗਿਆ ਕਾ ਮਾਤਾ ਸੋ ਸਾਰਾ ਯਾਰ ਆ ਤੁਹਾਨੂੰ ਹੁਣ ਮੈਨੂੰ ਬੋਲਣ ਦੀ ਲੋੜ ਨਹੀਂ ਹਾਂ ਤੁਹਾਡੇ ਜਿਹੜੀ ਪੜਾਅਸ ਕੱਢ ਰਹੇ ਹੋ ਉਹਦੇ ਵਾਸਤੇ ਮੈਂ ਜਰੂਰ ਮੌਕਾ ਦੇਣ ਨੂੰ ਹਰੇਕ ਪ੍ਰੋਗਰਾਮ ਤੇ ਚੀਕਾ ਮਾਰ ਲੋ ਚਾਹੇ ਨਾਰੇ ਲਾ ਲੋ ਤਿੰਨ ਪੀੜੀਆਂ ਦੀ ਪੜਾਅਸ ਆਪਣੇ ਅੰਦਰ ਪਈ ਐ ਕਿਵੇਂ ਪਾਥਰੀ ਨਾ ਹੋ ਜੇ ਕਿਤੇ ਅੱਜ ਨਵੇੜ ਹੀ ਲੋ ਲੈ ਮਾਈਕ ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ ਦੇਖਦੇ ਆ ਇਧਰ ਨਾਲ ਪਾਸਾ ਜਿੱਦਦਾ ਹੈ ਜਾਂ ਇਧਰ ਨਾਲ ਪਾਸਾ ਬਰਾਬਰ ਬਰਾਬਰ ਆਪਾਂ ਆਪਣੇ ਤੋਂ ਨਹੀਂ ਜਿੱਤਣਾ ਆਪਾਂ ਵਿਰੋਧੀਆਂ ਤੋਂ ਜਿੱਤਣਾ ਇਹ ਤਾਂ ਸਾਰੇ ਆਪਣੇ ਆ ਸ ਵੀਰੋ ਦੋ ਨਾਰੇ ਲਾ ਕੇ ਮੇਰਾ ਹੌਸਲਾ ਵਾਜੂ ਕਿ ਮੈਂ ਮਲੇ ਕੋਲੇ ਜਾ ਕੇ ਆਇਆ ਤੇ ਮਲੇ ਕੋਲੇ ਆਣੇ ਵੱਲੋਂ ਤਾਂ ਬਸ ਉਹੀ ਹੈ ਕਿ ਜੋ 14 ਸੀ 17 ਸੀ ਬਸ ਬਲੇਰ ਕੋਲੇ ਆਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ ਇੱਕ ਤਰੀਕਾ ਦਵਾਓਗੀ ਤੇ ਬਟਨ ਕਦੋਂ ਦੱਬਾਂਗੇ ਜੋ ਝਾੜੂ ਵਾਲਾ ਬਟਨ ਧਪੋਗੇ ਉਹ ਚੇਕ ਆਵਾਜ਼ ਜੀ ਆਉਗੀ ਟੀ ਉਹ ਮਸ਼ੀਨ ਦੀਆਂ ਚੀਕਾਂ ਨਹੀਂ ਉਹ ਕਾਲੀਆਂ ਕਾਂਗਰਸੀਆਂ ਤੇ ਭਾਜਪਾ ਵਾਲਿਆਂ ਦੀ ਚੀਕਾਂ ਹੋਣ ਆ ਦੋ ਨਾਰੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਉੱਚੀ ਕਰ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਮਹਿਲ ਇੱਕ ਮਿੰਟ ਲਈ ਮੈਂ ਕਹੂੰਗਾ ਤੁਹਾਡੇ ਉਮੀਦਵਾਰ ਨੌਜਵਾਨ ਗੁਰਬੀਰ ਸਿੰਘ ਮੀਥ ਇਅਰ ਉਹ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ ਧੰਨਵਾਦ ਵੀ ਧੰਨਵਾਦ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਤੇ ਮਾਨ ਸਾਹਿਬ ਤੁਹਾਡਾ ਅੱਜ ਹਜ਼ਾਰਾਂ ਦੀ ਗਿਣਤੀ ਚ ਇਹ ਜਿਹੜੇ ਨੌਜਵਾਨ ਨੇ ਦੁਪਹਿਰੇ 3 ਵਜੇ ਤੋਂ ਢੀਕ-ਢੀਕ ਕਰ ਰਹੇ ਆ ਤੇ 4 ਘੰਟੇ ਉੱਥੇ ਪਲਕਾਂ ਬਿਚਾ ਕੇ ਬੈਠੇ ਰਹੇ ਤੇ ਇੱਕ ਵੀ ਨੌਜਵਾਨ ਇਥੋਂ ਗਿਆ ਨਹੀਂ ਤੇ ਇਹਨਾਂ ਦੇ ਜੋਸ਼ ਨੂੰ ਦੇਖ ਕੇ ਇਹਨਾਂ ਦੇ ਹੌਸਲੇ ਨੂੰ ਦੇਖ ਕੇ ਪਤਾ ਲੱਗਦਾ ਵੀ ਮਲੇਰਕੋਟਲੇ ਵਾਲੇ ਫੈਸਲਾ ਕਰੀ ਬੈਠਿਆ ਸਿਰਫ ਐਲਾਨ ਹੋਣਾ 4 ਜੂਨ ਨੂੰ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮਲੇਰਕੋਟਲੇ ਵਾਲਿਓ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਮਾਨ ਸਾਹਿਬ ਨੇ ਇਹ ਦੱਸਿਆ ਵੀ ਐਮਪੀ ਦੇ ਫਰਜ਼ ਕੀ ਹੁੰਦੇ ਆ ਨਹੀਂ ਇਥੋਂ ਬੜੇ ਜਾਂਦੇ ਰਹੇ ਆ ਕਦੇ ਸਾਨੂੰ ਪਤਾ ਹੀ ਨਹੀਂ ਸੀ ਲੱਗਿਆ ਵੀ ਸੰਗਰੂਰ ਤੋਂ ਕੋਈ ਐਮਪੀ ਗਿਆ ਇਹ ਵਾਅਦਾ ਤੁਹਾਡੇ ਨਾਲ ਮੇਰਾ ਸਾਥ ਦਿਓ ਮੈਂ ਬਰਨਾਲੇ ਤੋਂ 7 ਸਾਲਾਂ ਤੋਂ ਐਮਐਲਏ ਆ ਨਾ ਜ਼ਿੰਦਗੀ ਚ ਕਦੇ ਬੇਈਮਾਨੀ ਕੀਤੀ ਐ ਨਾ ਕਰਨੀ ਐ ਤੇ ਆਪਣੇ ਪੁੱਤ ਨੂੰ ਮਾਨ ਸਾਹਿਬ ਦੀ ਅਗਵਾਈ ਚ ਐਮਪੀ ਬਣਾਓ ਇਹ ਜ਼ਿੰਦਗੀ ਭਰ ਦਾ ਵਾਅਦਾ ਕੋਈ ਆ 5 ਸਾਲਾਂ ਨਹੀਂ ਲਈ ਨਹੀਂ ਜੇ ਮੈਂ ਪਹਿਲਾਂ ਕਹਿ ਕੇ ਨਾ ਬੇਈਮਾਨੀ ਕੀਤੀ ਐ ਨਾ ਕਰਨੀ ਐ ਮੈਨੂੰ ਵੋਟਾਂ ਪਾ ਕੇ ਮੇਰਾ ਸਾਥ ਦੇ ਕੇ ਨਾਰਾਜ਼ ਨਹੀਂ ਹੋਵਗੇ ਇਹ ਪੂਰੀ ਜ਼ਿੰਦਗੀ ਦਾ ਵਾਅਦਾ 1 ਰੁਪਿਆ ਵੀ ਤੇ ਕਿਸੇ ਨੇ ਪੂਰੀ ਜ਼ਿੰਦਗੀ ਚ ਪ੍ਰੂਫ ਕਰਤਾ ਮੈਂ ਦੁਬਾਰਾ ਇਲੈਕਸ਼ਨ ਤੇ ਖੜਾ ਨਹੀਂ ਹੁੰਦਾ ਇਹ ਤੁਹਾਡੇ ਨਾਲ ਵਾਅਦਾ ਹੈ ਕਿਉਂਕਿ 2 ਸਾਲ ਤੋਂ ਇਹ ਕੈਂਪੀ ਸਾਹਿਬ ਗਏ ਐ ਤੇ ਇੱਕ ਵੀ ਮੁੱਦਾ ਲੋਕ ਸਭਾ ਤੇ ਨਹੀਂ ਚੱਕਿਆ ਇਹ ਵਾਅਦਾ ਜਦਨ ਸੰਗਰੂਰ ਦਾ ਪੁੱਤ ਉਥੇ ਗਿਆ ਕਿਉਂਕਿ ਕੱਲਾ ਮੈਂ ਜਿਹੜਾ ਸੰਗਰੂਰ ਦਾ ਇਲੈਕਸ਼ਨ ਲੜ ਰਿਹਾ ਜਿੰਨੇ ਉਮੀਦਵਾਰ ਨੇ ਕੱਲਾ ਤੁਹਾਡੇ ਪਿੰਡਾਂ ਦਾ ਜਿੱਦਣ ਲੋਕ ਸਭਾ ਚ ਗਿਆ ਮਲੇਰਕੋਟੇ ਨਾਲੋਂ ਪਤਾ ਲੱਗੂ ਕੋਈ ਪੁੱਤ ਜਤਾ ਕੇ ਸੰਗਰੂਰ ਦਾ ਉੱਥੇ ਭੇਜਿਆ ਮੈਂ ਆਪਣੀ ਜ਼ਿੰਮੇਵਾਰੀ ਪਹਿਲਾਂ ਵੀ ਇਮਾਨਦਾਰੀ ਨਾਲ ਨਿਭਾਈ ਹੈ ਤੇ ਮੈਂ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੀ ਜ਼ਿੰਮੇਵਾਰੀ ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਨਾਲ ਨਿਭਾਉਂਗਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਹੁਣ ਮੈਂ 1 ਮਿੰਟ ਲਈ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜਮੀਲੂ ਰਹਿਮਾਨ ਜੀ ਨੂੰ ਕਹੂੰਗਾ ਕਿ ਤੁਹਾਡਾ ਧੰਨਵਾਦ ਕਰਨਾ ਪੰਜਾਬ ਦੀ આન ਪੰਜਾਬ ਦੀ ਸ਼ਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਮਲੇਰ ਕੋੜਲੇ ਦੀ ਇਸ ਇਤਿਹਾਸਿਕ ਧਰਤੀ ਤੇ ਤਸ਼ੀਫ ਲਿਆਏ ਨਾ ਉਹਨਾਂ ਨੂੰ ਮੈਂ ਦਿੱਲੀ ਆਂਡੂਆਂ ਅਣਜਾਣ ਤੋਂ ਵੈਲਕਮ ਕਰਦਾ ਜਿਹਾ ਆਖਦਾ ਉਹਨਾਂ ਨੂੰ ਅਹਲਨ ਸਹਲਨ ਮਰਹਬਾ ਆਖਦਾ ਉਹਨਾਂ ਦਾ ਇਸਤਕਬਾਲ ਕਰਦਾ ਤੁਸੀਂ ਬੜੇ ਲੰਬੇ ਸਮੇਂ ਤੋਂ ਆਪਣੇ ਮਹਿਬੂਬ ਨੇਤਾ ਦਾ ਇੰਤਜ਼ਾਰ ਕਰ ਰਹੇ ਸੀ ਔਰ ਉਹਨਾਂ ਨੇ ਇੱਥੇ ਪਹੁੰਚ ਕੇ ਤੁਹਾਡੇ ਹੌਸਲਿਆਂ ਨੂੰ ਜੋ ਬੁਲੰਦ ਕੀਤਾ ਹੈ ਤੁਹਾਨੂੰ ਜੋ ਉਹਨਾਂ ਨੇ ਬੜ ਬੁੱਲੇ ਆਪਣੇ ਵਿਚਾਰਾਂ ਨਾਲ ਤੁਹਾਡੇ ਜਜ਼ਬਾਤ ਨੂੰ ਹੋਰ ਜ਼ਿਆਦਾ ਤੇਜ਼ ਕੀਤਾ ਹੈ ਮੈਂ ਉਹਨਾਂ ਦਾ ਦਿਲ ਦੀਆਂ ਲੁਗਾਈਆਂ ਤੋਂ ਇਸ ਦੇ ਲਈ ਵੀ ਧੰਨਵਾਦ ਕਰਦਾ ਹਾਂ